ਔਰ ਜੁੜੇਗਾ ਪੰਜ ਬਲਾਕ ਤੇ ਜਿੱਤੇਗੀ ਕਾਂਗਰਸ ਇਹ ਸਾਰੇ ਪੰਜਾਬ ਚ ਚੱਲ ਰਿਹਾ ਪ੍ਰੋਗਰਾਮ ਕਿੰਨਾ ਵੱਡਾ ਉਤਸ਼ਾਹ ਹੈ ਸਾਨੂੰ ਦਾ ਲੱਗਦਾ ਰੈਲੀ ਅੱਜ ਹੋ ਚੰਦੀ ਹੈ ਔਰ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਤੁਹਾਨੂੰ ਨਹੀਂ ਪਤਾ ਖਬਰਾਂ ਤੁਸੀਂ ਵੀ ਲਾਉਂਦੇ ਰਹੇ ਹੋ ਵੀ ਭਾਈ ਭਲਾਣੇ ਕਾਂਗਰਸੀ ਨਾਲ ਤੱਕਾ ਹੋ ਗਿਆ ਅੱਜ ਵੀ ਤੱਕੇ ਹੁੰਦੇ ਆਏ ਇਹ ਤਾਂ ਹੁੰਦੇ ਹੀ ਰਹਿੰਦੇ ਨੇ ਤੱਕਿਆਂ ਨਾਲ ਜਿਹੜਾ ਬੰਦਾ ਤੱਕਿਆਂ ਤੋਂ ਡਰ ਗਿਆ ਉਹ ਫਿਰ ਆਪਦਾ ਆਰਾਮ ਨਾਲ ਘਰੇ ਬੈਠੇ ਪਾਰਟੀਆਂ 'ਚ ਜੁਆਇਨ ਕਰਦੀ ਕੋਈ ਉਹਨੂੰ ਲੋੜ ਨਹੀਂ ਹੁੰਦੀ। ਤੱਕੇ ਦਾ ਸਰਕਾਰਾਂ ਕਰਦੀਆਂ ਹੀ ਹੁੰਦੀਆਂ। ਪੂਰੇ ਪੰਜਾਬ 'ਚ ਪ੍ਰੋਗਰਾਮ ਚੱਲ ਰਿਹਾ ਹੈ। ਸਾਨੂੰ ਵੀ 2 ਦਿਨ ਪਹਿਲਾਂ ਪ੍ਰੋਗਰਾਮ ਆਇਆ ਹੈ। ਔਰ ਜੁੜੇਗਾ ਪੰਜ ਬਲਾਕ ਤੇ ਜਿੱਤੇਗੀ ਕਾਂਗਰਸ। ਇਹ ਸਾਰੇ ਪੰਜਾਬ 'ਚ ਚੱਲ ਰਿਹਾ ਪ੍ਰੋਗਰਾਮ 2 ਦਿਨ ਪਹਿਲਾਂ ਪ੍ਰੋਗਰਾਮ ਆਇਆ। ਆ ਤੁਸੀਂ ਦੇਖਿਆ। 3-400 ਬੰਦਾ ਦਾ ਅੱਜ ਮੀਟਿੰਗ ਤੇ ਅਚਨਚੇਤੀ ਆ ਗਿਆ। ਔਰ ਇਹੀ ਸਾਰੇ ਬੰਦੇ ਲੈ ਕੇ ਆਉਣਗੇ। ਔਰ ਕਾਂਗਰਸ ਨੂੰ ਸਮੋਦਨ ਪ੍ਰੋਗਰਾਮ ਨੂੰ ਕਰਨ ਲਈ ਪ੍ਰਧਾਨ ਜੀ ਵੜਿੰਗ ਸਾਹਿਬ ਅਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਹੋਰ ਡੀਡਰ ਸਾਰੇ ਆਉਣ ਕਿੰਨਾ ਉਤਸ਼ਾਹ ਜਿਹੜਾ ਇਸ ਉਤਸ਼ਾਹ ਤੁਸੀਂ ਮਾਨ ਸਾਹਿਬ ਮੈਨੂੰ ਪੁੱਛੀ ਤੁਸੀਂ ਵਰਕਰਾਂ ਚੋਂ ਮੀਟਿੰਗ ਦੇਖੀ ਆ ਆਪ ਹੀ ਦੇਖ ਲਓ ਕਿੰਨਾ ਉਤਸ਼ਾਹ ਇਹ ਲੱਗ ਰਿਹਾ ਵੀ 2027 ਦੀ ਤਿਆਰੀ ਹੈ ਜਿਹੜੀ ਬਿਡ ਦਿੱਤੀ ਹੈ ਕੰਮ ਦਾ ਇਹ ਕੰਮ ਸਾਰਾ ਤਾਂ ਇਹੀ ਹੈ ਤਿਆਰੀ ਤਾਂ ਇਲੈਕਸ਼ਨ ਦੀ ਅਗਲੀ ਇਹ ਪੰਜਾਬ ਦੇ ਵਿੱਚ ਪੰਜਾਬ ਪ੍ਰਦੇਸ਼ ਕੌਮਟੀ ਦੇ ਸਾਡੇ ਪ੍ਰਧਾਨ ਰਾਜਾ ਬਣਿੰਗ ਜੀ ਦੇ ਵੱਲੋਂ ਇਹ ਸਾਨੂੰ ਹੁਕਮ ਆ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਪ੍ਰੋਗਰਾਮ ਚੱਲਦੇ ਨੇ ਜੁੜੇਗਾ ਬਲਾਕ ਜਿੱਤੇ ਕੀ ਕਾਰਸ ਉਹਦੇ ਵਿੱਚ ਅਸੀਂ ਪਟਿਆਲੇ ਦੇ ਪਹਿਲਾਂ ਸਨੌਰ ਹਲਕੇ 'ਚ ਅਸੀਂ ਕਰ ਚੁੱਕੇ ਹਾਂ ਤੇ ਪਰਸੋਂ 8 ਤਰੀਕ ਨੂੰ ਨਾਭਾ ਹਲਕੇ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਉਸ ਦੇ ਸੰਬੰਧ ਵਿੱਚ ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਸਾਡੇ ਮੰਡਲਾਂ ਦੇ ਜਿਹੜੇ ਪ੍ਰਧਾਨ ਆਏ ਨੇ ਤੇ ਨਾਲ ਉਹਨਾਂ ਦੇ ਬੁਥਾਂ ਦੇ ਕਮੇਟੀਆਂ ਦੇ ਮੈਂਬਰ ਬਲਾਕ ਦੇ ਪ੍ਰਧਾਨ ਜ਼ਿਲ੍ਹੇ ਦੇ ਅਧਿਕਾਰੀ ਸਾਡੇ ਐਸ ਸੀ ਸੈੱਲ ਦੇ ਤੇ ਬੀ ਸੀ ਸੈੱਲ ਦੇ ਓ ਵੀ ਸੀ ਦੇ ਮਹਿਲਾ ਕੌਰ ਸਾਰੇ ਆਏ ਨੇ ਤੇ ਉਹਨਾਂ ਨੂੰ ਪ੍ਰੋਗਰਾਮ ਦਿੱਤਾ ਤਾਂ ਕਿ ਜਿਹੜਾ ਪਰਸੋਂ ਦਾ ਪ੍ਰੋਗਰਾਮ ਆ ਉਹਨੂੰ ਅਸੀਂ ਕਾਮਯਾਬ ਕਰ ਸਕੀਏ 8 ਤਰੀਕ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਸਰਦਾਰ ਸਾਧੂ ਸਿੰਘ ਤੁਹਾਨੂੰ ਸੋਜੀ ਦੀ ਕੁੱਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਨ ਸਾਹਿਬ ਕਿੰਨਾ ਵੱਡਾ ਉਤਸ਼ਾਹ ਹੈ ਸਾਨੂੰ ਤਾਂ ਲੱਗਦਾ ਰੈਲੀ ਅੱਜ ਹੀ ਹੋ ਚੱਲੀ ਆ ਔਰ ਜੁੜੇਗਾ ਬਲਾਗ ਜਿੱਤੇਗਾ ਕਾਂਗਰਸ ਦੇ ਤਹਿਤ ਜੋ 90 ਹਲਕਿਆਂ ਨੂੰ ਪ੍ਰੋਗਰਾਮ ਮਿਲਿਆ ਇਹਦੇ ਵਿੱਚ ਬੜਾ ਵੱਧ ਚੜ ਕੇ 90 ਸ਼ਹਿਰ ਦੇ ਵਿੱਚੋਂ ਵੀ ਔਰ 90 ਦਿਹਾਤੋਂ ਦੇ ਵਿੱਚੋਂ ਵੀ ਪਿੰਡਾਂ ਵਿੱਚੋਂ ਵੀ ਘੱਟੋ ਘੱਟ 3 ਤੋਂ 4000 ਦਾ ਜੋ ਇਕੱਠ ਸਰਦਾਰ ਸਾਧੂ ਸੰਤ ਰਮਸੋਜੀ ਦੀ ਰਣਮਈ ਦੇ ਵਿੱਚ ਹੋਣਾ ਦੇਖੋ ਜੀ ਜਿਹੜਾ ਪ੍ਰਧਾਨ ਜੀ ਉਹਨਾਂ ਨੇ ਪ੍ਰੋਗਰਾਮ ਚਲਾਇਆ ਜੁੜੇਗਾ ਬਲਾਗ ਜਿੱਤੇਗਾ ਪੰਜਾਬ ਇਹ ਸਾਰਾ ਇਹਨਾਂ ਨੇ ਮੰਡਲ ਨੂੰ ਇਕੱਠਾ ਕਰਕੇ ਮੰਡਲ ਪ੍ਰਧਾਨਾਂ ਦੀ ਮੀਟਿੰਗ ਲੈ ਕੇ ਉਥੋਂ ਜਿਹੜੇ ਵਰਕਰ ਸਾਡੇ ਪਿੰਡਾਂ 'ਚ ਨੇ ਬੁੱਥਾਂ ਦੇ ਇੰਚਾਰਜ ਨੇ ਉਹਨਾਂ ਨੂੰ ਸਾਰਿਆਂ ਦੀ ਇੱਕ ਸਾਂਝੀ ਮੀਟਿੰਗ ਹੈ ਜੀ ਇਹ ਉਹ ਮੀਟਿੰਗ 'ਚ ਸਾਰਿਆਂ ਦੀ ਸਲਾਹ ਲਈ ਜਾਊਗੀ ਸਲਾਹ ਦੇ ਮੁਤਾਬਿਕ ਜੋ ਵੀ ਪਾਰਟੀ ਪਾਰਟੀ 'ਚ ਗਤੀਵਿਧੀਆਂ ਨੇ ਜੋ ਵੀ ਕੰਮ ਕਰਨ ਵਾਲਾ ਹੈ ਉਹਦੇ ਤਹਿਤ ਸਾਰਾ ਪ੍ਰੋਗਰਾਮ ਉਲਕਿਆ ਗਿਆ ਹੈ ਤੇ ਕਾਂਗਰਸ ਵਰਕਰਾਂ ਨੂੰ ਬਹੁਤ ਸ਼ਾਇ ਜੀ ਸਾਰੀ ਪੱਭਾਂ ਭਾਰ ਨੇ ਇਸ ਮੀਟਿੰਗ ਨੂੰ ਤਾਂ ਮੰਤਰੀ ਜੀ ਦਾ ਪਿਆਰ ਹੈ ਤੁਸੀਂ ਦੇਖਿਆ ਹੀ ਆ ਕਿ ਅੱਜ ਬੱਚਾ ਬੱਚਾ ਆਇਆ ਹੋਇਆ ਸੀ ਪਾਰਟੀ ਦਾ کریم ਤੇ ਬਾਕੀ 8 ਤਰੀਕ ਨੂੰ ਧਨੋਂ ਆਪੇ ਪਤਾ ਲੱਗ ਜਾਣਾ ਅਤਿ ਸਾਭ ਬਹੁਤ ਹੈ ਕਿੰਨੀਆਂ ਕਿ ਤੱਕੇਸ਼ਾਹੀਆਂ ਹੋਈਆਂ ਨੇ ਤਿੰਨ ਸਾਲ ਤੋਂ ਤੁਸੀਂ ਕਿਹੜਾ ਨਿਆਣੇ ਉਹ ਤੁਹਾਨੂੰ ਪਤਾ ਨਹੀਂ ਸਾਡੇ ਸਾਡੇ ਤੋਂ ਘਾੜੂ ਪੁੱਛਦੇ ਹੋ ਤੁਹਾਨੂੰ ਹੀ ਪਤਾ ਹੈ ਖਾਹਰਾ ਤੁਸੀਂ ਵੀ ਲਾਉਂਦੇ ਰਹੇ ਹੋ ਵੀ ਭਾਈ ਭਲਾਣੇ ਕਾਂਗਰਸੀ ਨਾਲ ਤੱਕਾ ਹੋ ਗਿਆ ਅੱਜ ਵੀ ਤੱਕੇ ਹੁੰਦੇ ਆਏ ਇਹ ਤਾਂ ਹੁੰਦੇ ਹੀ ਰਹਿੰਦੇ ਨੇ ਧੱਕਿਆਂ ਨਾਲ ਜਿਹੜਾ ਬੰਦਾ ਧੱਕਿਆਂ ਤੋਂ ਡਰ ਗਿਆ ਉਹ ਫਿਰ ਆਪਦਾ ਆਰਾਮ ਨਾਲ ਘਰੇ ਬੈਠੇ ਪਾਰਟੀਆਂ 'ਚ ਜੁਆਇਨ ਕਰਨ ਦੀ ਕੋਈ ਉਹਨੂੰ ਲੋੜ ਨਹੀਂ ਹੁੰਦੀ ਧੱਕੇ ਤਾਂ ਸਰਕਾਰਾਂ ਕਰਤੀਆਂ ਹੀ ਹੁੰਦੀਆਂ ਕਿਉਂ ਤਾਂ ਨਹੀਂ ਕਰਦੇ ਜੋ 27 ਸਰਕਾਰਾਂ ਬਿਲਕੁਲ ਨਹੀਂ ਅਸੀਂ ਪਹਿਲਾਂ ਨਹੀਂ ਕਰਿਆ ਜਦੋਂ ਮੌਜੂਦਾ ਸਰਕਾਰ ਸੀ ਸਾਡੇ ਮੰਤਰੀ ਨੂੰ ਲੋਕ ਚੋਰ-ਚੋਰ ਕਹੀ ਗਏ ਚੁੱਪ ਕਰਕੇ ਸੁਣਦਾ ਰਿਹਾ ਇਹਦੀ ਸਰਾਫਤ ਈ ਨਾ ਜੇ ਚੁੱਪ ਕਰਕੇ ਸੁਣਦਾ ਰਿਹਾ ਹੈ ਅੱਜ ਤੁਸੀਂ ਦੇਖਦੇ ਹੋ ਜੇ ਅਗਲੇ ਸਾਹ ਪੁੱਛਦੇ ਨੇ ਤਾਂ ਦੋ ਦੋ ਗੱਡੀਆਂ ਪੁਲਿਸ ਦੀਆਂ ਨਾਲ ਇਹਦੇ ਕੋਲ ਤਾਂ ਪੁਲਿਸ ਹੈ ਨਹੀਂ ਸੀ ਇਹ ਵੀ ਲਿਜਾ ਸਕਦਾ ਉਹਦੀ ਉਦੋਂ ਪਰ ਨਾ ਅਸੀਂ ਆਪਣਾ ਖਰਾ ਖੋਟਾ ਅਸੀਂ ਸਮਝਿਆ ਹੁਣ ਆਪੇ ਤੁਹਾਡੇ ਸਾਹਮਣੇ ਕਿਹਾ ਵੀ ਮੈਂ ਹੁਣ 2 ਸਾਲ ਜੇਲ੍ਹ 'ਚ ਰਹਿ ਕੇ ਮੈਨੂੰ ਅੱਖ ਲੱਗ ਗਈ ਆਪਣੇ ਬਗਾਨੇ ਦਾ ਪਤਾ ਲੱਗਾ